ਮਿੱਤਰੋ, ਅੱਜ ਅਸੀਂ ਬਰਨਾਲੇ ਤੋਂ ਮੋਗੇ ਵੱਲ ਨੂੰ ਜਾ ਰਹੇ ਸੀ ਤਾਂ ਸਾਡੇ ਅੱਗੇ ਇੱਕ ਬਹੁਤ ਭਿਆਨਕ Axydent ਹੋਇਆ, ਬਹੁਤ ਜ਼ਬਰਦਸਤ Axydent ਹੋਇਆ, ਜਿਹਦੇ ਵਿੱਚ ਇੱਕ ਗੱਡੀ ਦੇ ਵਿੱਚ ਤਾਂ ਪੂਰਾ ਪਰਿਵਾਰ ਹੀ ਸੀ ਤੇ ਇੱਕ ਦੇ ਵਿੱਚ ਫੌਜੀ ਬੰਦਾ ਛੁੱਟੀ ਆਇਆ ਹੋਇਆ ਸੀ, ਨਾਲ ਉਹਦੇ ਨਿੱਕਾ ਜਿਹਾ ਬੱਚਾ। ਬਾਈ ਜੀ, Axydent ਇੰਨਾ ਭਿਆਨਕ ਸੀ ਕਿ ਦੂਰ ਦੂਰ ਤੱਕ ਖੜਾਕ ਸੁਣਿਆ। ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਜਾਂ ਕੀ ਕਾਰਨ ਬਣਿਆ। ਆਹ ਜਿਹੜੀ I twenty ਗੱਡੀ ਆ, ਇੱਧਰੋਂ ਆ ਰਹੀ ਸੀਗੀ ਮੋਗੇ ਸਾਈਡ ਤੋਂ ਤੇ ਦੂਜੀ ਗੱਡੀ ਆਪਦੀ ਸਾਈਡ ਜਾ ਰਹੀ ਸੀ ਤੇ ਉਹਦੇ ਵਿੱਚ ਆ ਕੇ ਵੱਜੀ ਬਈ ਫੁੱਟਪਾਥ ਪਾਸ ਪਾਸ ਕਰਕੇ। ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ, ਕੀ ਹੋਇਆ। ਤੇ ਜਲਦੀ ਜਲਦੀ ਅਸੀਂ ਉੱਥੋਂ ਹੋਰ ਵੀ ਲੋਕ ਆਏ, ਬੰਦੇ ਬਾਹਰ ਕੱਢੇ ਤੇ ਸਾਈਡ 'ਤੇ ਉਹ ਕੀਤਾ। ਇੱਕ ਸੌ ਅੱਠ 'ਤੇ ਬਹੁਤ ਫੋਨ ਮਿਲਾਏ ਤਾਂ ਕੋਈ ਖਾਸ ਰਿਸਪੌਂਸ ਰਿਸਪੌਂਸ ਨਹੀਂ ਆਇਆ ਤੇ ਤਕਰੀਬਨ ਘੰਟੇ ਬਾਅਦ ਇੱਕ ਸੌ ਅੱਠ ਦੀ ਗੱਡੀ ਆਈ। ਉਦੋਂ ਨੂੰ ਤਾਂ ਅਸੀਂ ਮਰੀਜ਼ ਚੱਕ ਕੇ ਲੈ ਕੇ ਜਾ ਜਾ ਚੁੱਕੇ ਸੀ। ਅਤੇ ਜਿਹੜੀ ਨਵੀਂ ਸਕੀਮ ਚਲਾਈ ਹੈ ਫਰਿਸ਼ਤੇ, ਉਹ ਉਹਨਾਂ ਉਹ ਆ ਗਏ ਸੀਗੇ ਬਈ। ਉਹ ਮੁੰਡਾ ਜਿਹੜਾ ਆਇਆ ਬਹੁਤ ਵਧੀਆ ਮੁੰਡਾ ਸੀ, ਬਹੁਤ ਵਧੀਆ ਸੁਭਾਅ ਦਾ, ਇਨਸਾਨੀਅਤ ਵਾਲਾ। ਨਾਲ ਇੱਕ ਭੈਣ ਸੀ ਛੋਟੀ ਜਿਹੀ ਉਮਰ ਦੀ, ਉਹ ਵੀ ਬਹੁਤ ਇਨਸਾਨੀਅਤ ਵਾਲੀ ਸੀ। ਉਹਨਾਂ ਨੇ ਜਿੰਨੇ ਕੁ ਪੇਸ਼ੈਂਟ ਉਹਨਾਂ ਦੀ ਗੱਡੀ ਦੇ ਵਿੱਚ ਪਾਏ ਗਏ ਪਾਏ। ਬਾਕੀ ਲੋਕਾਂ ਦਾ ਵੀ ਸਰਿਆ ਪਿਆ ਸੀ, ਬਹੁਤ ਲੋਕਾਂ ਨੇ ਉੱਥੇ ਲੰਘਣ ਵਾਲੇ ਮਿੰਨਤਾਂ ਕਰੀ, ਬਾਈ ਆਪਾਂ ਗੱਡੀਆਂ 'ਚ ਗੱਡੀ 'ਚ ਪਾ ਕੇ ਪੇਸ਼ੈਂਟ ਲੈ ਚੱਲਦੇ ਹਾਂ। ਹਰੇਕ ਇਹ ਸੋਚਦਾ ਮੇਰੀ ਗੱਡੀ ਖਰਾਬ ਹੋ ਜੂ। ਆ ਗਿਆ ਬਾਈ ਉਹ ਮੁੰਡਾ ਅਤੇ ਇਹਨੇ ਲੈ ਕੇ ਗੱਡੀ ਲਾਈ। ਇੰਨਾ ਮੈਨੂੰ ਵਧੀਆ ਇਨਸਾਨੀਅਤ ਇਹਦੇ ਵਿੱਚ ਲੱਗੀ ਬਾਈ। ਮੈਂ ਕਿਹਾ ਲਿਆ ਵੀ ਬੈਕ ਕਰਕੇ, ਅਤੇ ਕਹਿੰਦਾ ਬਾਈ ਆਪਾਂ ਹੁਣ ਇਹਨਾਂ ਦੇ ਵਿੱਚ ਹੀ ਪਾ ਲੈਂਦੇ ਹਾਂ। ਆਹ ਦੇਖੋ ਕਿੰਨਾ ਵਧੀਆ ਮੁੰਡਾ ਬਾਈ, ਇਹਨੂੰ ਸਨਮਾਨਿਤ ਕਰਦਾ ਬੰਦਾ। ਇਹਦਾ ਕਰਕੇ ਅੱਜ ਜਾਨ ਬਚ ਗਈ ਬਾਈ। ਦੋ ਤਿੰਨ ਬੰਦੇ ਤਾਂ ਜ਼ਿਆਦਾ ਹੀ ਸੀਰੀਅਸ ਸੀਗੇ। ਆਹ ਦੇਖੋ, ਅਸੀਂ ਵਿੱਚੋਂ ਇਹਨਾਂ ਦਾ ਸਟ੍ਰੈਚਰ ਜੀ ਚੱਕੀ ਜਲਦੀ ਜਲਦੀ, ਜਿਹੜਾ ਜ਼ਿਆਦਾ ਮੁੰਡਾ ਸੀਰੀਅਸ ਸੀਗਾ ਉਹਨੂੰ ਪਾਇਆ। ਅਤੇ ਭੈਣ ਬਹੁਤ ਇਹ ਵਿਚਾਰੀ ਚੰਗੀ, ਦੋਨੇ ਇਹ ਮੁੰਡਾ ਅਤੇ ਕੁੜੀ ਸੀ ਸ਼ਾਇਦ ਡਿਊਟੀ 'ਤੇ ਉਸ ਟਾਈਮ ਨੇੜੇ, ਸੱਚ ਦੋ ਕੁੜੀਆਂ ਸੀ, ਇੱਕ ਕੁੜੀ ਆ ਗਈ। ਅਤੇ ਉਹ ਮੁੰਡਾ ਇਸੇ ਗੱਡੀ ਦੇ ਵਿੱਚ ਪਾ ਕੇ ਜਲਦੀ ਜਲਦੀ ਹੋਸਪਿਟਲ ਪਹੁੰਚਾਇਆ। ਅਤੇ ਗਾਹਾਂ ਮੇਨ ਜਿਹੜਾ ਦੁੱਖ ਲੱਗਿਆ, ਨੇੜੇ Badni ਸਰਕਾਰੀ ਹਸਪਤਾਲ ਆ ਪੂਰਾ ਵਧੀਆ, ਅਤੇ ਉੱਥੇ ਅਸੀਂ ਪਹੁੰਚੇ। ਉਦੋਂ ਅਗਲੇ ਮਰੀਜ਼ ਲੈ ਕੇ ਤੁਹਾਨੂੰ ਦਿਖਾਊਂਗਾ, ਮੈਂ ਵੀਡੀਓ ਬਣਾਈ, ਉੱਥੇ ਕੋਈ ਜੀਅ ਪਰਿੰਦਾ ਨਾ ਬਈ ਜੀ, ਜੀਅ ਪਰਿੰਦਾ ਵੀ ਹਸਪਤਾਲ ਦੇ ਵਿੱਚ। ਫਿਰ ਹਾਰ ਕੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਾਏ ਮਰੀਜ਼। ਅਤੇ ਆਹ ਹਾਲ ਹੈ ਜੀ। ਆਹ ਜਿਹੜਾ ਮੁੰਡਾ ਜ਼ਿਆਦਾ ਸੀਰੀਅਸ ਸੀ, ਇਹਦੇ ਵਿੱਚ ਪਾ ਕੇ ਇਹਨਾਂ ਨੂੰ ਫਿਰ ਮੋਗੇ ਭੇਜਤੇ, ਬਾਈ ਤੁਸੀਂ ਜਲਦੀ ਜਾਓ। ਜਿਹੜੇ ਦੂਜੇ ਸ- ਵੈਸੇ ਸੱਟਾਂ ਤਾਂ ਸਾਰਿਆਂ ਦੀ ਸੀ ਟੋਟਲ ਹੀ, ਕਿਉਂਕਿ Axydent ਹੀ ਬਹੁਤ ਭਿਆਨਕ ਸੀ। ਆਹ ਭੈਣ ਦੇ ਵਿਚਾਰੀ ਦੇ ਸੱਟ ਸੀ ਮੋਢੇ 'ਤੇ, ਇਹਦਾ ਸ਼ਾਇਦ ਮੋਢਾ ਵੀ ਟੁੱਟਿਆ, ਹੋਰ ਲਹੂ ਲੁਹਾਨ ਸੀ ਇਹਦੇ, ਇੱਥੋਂ ਤੱਕ ਕਿ ਵਿਚਾਰੀ ਦੇ ਕੱਪੜੇ ਫਟ ਚੁੱਕੇ। ਇਹਨੂੰ ਫਿਰ ਲੈ ਕੇ ਆਹ ਕੱਪੜਾ ਉੱਤੇ ਮੈਂ ਬਾਈ ਨੂੰ ਕਿਹਾ, ਮੈਂ ਫੜ ਵੀ ਭੈਣ ਦੇ ਉੱਤੇ ਚੁੰਨੀ ਦੇ, ਅਤੇ ਆਹ ਬਾਈ ਨੇ ਕੈਮਰਾ ਵੀ ਪਰੇ ਕਰ ਲਿਆ ਸੀ, ਉੱਤੇ ਚੁੰਨੀ ਦਿੱਤੀ। ਅਤੇ ਉਸ ਤੋਂ ਬਾਅਦ ਇਹਨੂੰ ਭੈਣ ਨੂੰ ਮੈਂ ਮੂਹਰੇ ਬਹਾਤਾ। ਦੋਨੇ ਮੋਬਾਇਲ ਆ ਜਿਹੜੇ ਮੇਰੇ ਹੱਥ 'ਚ, ਇਹ ਇਹਨਾਂ ਦੇ ਮੋਬਾਇਲ ਸੀ ਗੱਡੀ ਦੇ ਵਿੱਚ ਮੇਰੇ, ਦੋਨੇ ਮੋਬਾਇਲ ਇਹਨਾਂ ਨੂੰ ਮੈਂ ਫੜਾਤੇ। ਆਹ ਹੋਰ ਇੱਕ ਮੁੰਡੇ ਸਾਡੇ ਉਹ ਵਿੱਚ ਪਾਤਾ। ਅਤੇ ਐਂਡ ਤੱਕ ਬਈ ਜੀ ਅਸੀਂ ਜਿਹੜੇ ਕੰਮ ਜਾਣਾ ਸੀ, ਅਸੀਂ ਉੱਥੇ ਦੋ ਤਿੰਨ ਘੰਟੇ ਲੇਟ ਹੋ ਗਏ। ਸਾਨੂੰ ਇਸ ਉਸ ਕਰਕੇ ਰਾਤ ਵੀ ਰਹਿਣਾ ਪਿਆ। ਚਲੋ ਇਨਸਾਨ ਨਾਲ ਵੱਡੀ ਕੋਈ ਚੀਜ਼ ਨਹੀਂ, ਅਸੀਂ ਆਪਦੇ ਕੰਮ ਦੀ ਕੋਈ ਪਰਵਾਹ ਨਹੀਂ ਕਰੀ। ਅਤੇ ਆਹ ਦੇਖੋ ਪ੍ਰਾਈਵੇਟ ਉਹ ਗੱਡੀਆਂ ਵਾਲੇ ਆ ਗਏ, ਇੱਕ ਸੌ ਅੱਠ ਵਾਲੇ ਆਈ ਨਹੀਂ। ਆਹ ਦੇ ਬਾਈ ਮੈਨੂੰ ਕਹਿੰਦਾ ਬਾਈ ਕੋਈ ਸੱਚ, ਆਹ ਦੇਖੋ ਕੋਈ ਬੈਠਣ ਨੂੰ ਤਿਆਰ ਨਾ ਮਰੀਜ਼ ਦੇ ਨਾਲ। ਆ ਬਾਈ ਮੈਨੂੰ ਸੱਦ ਕੇ ਕਹਿੰਦਾ ਬਾਈ ਯਾਰ ਆ ਜਾ ਤੂੰ ਬੈਠ ਕੇ, ਆਪਾਂ ਜਲਦੀ ਚੱਲ ਗਈ। ਇੱਥੋਂ ਅਸੀਂ ਹੁਣ ਜਾਂਦੇ ਹਾਂ ਜੀ Badni ਹੌਸਪੀਟਲ ਦੇ। Badni ਪੂਰਾ ਤਕੜਾ ਹੌਸਪੀਟਲ ਹੈ ਵੀ ਪੂਰਾ ਵਧੀਆ। ਅਤੇ ਉੱਥੇ ਇੱਕ ਜੀਵ ਪਰਿੰਦਾ ਕੋਈ ਨਾ, ਕਲਾਸ ਫੋਰ ਵੀ ਨਾ ਬਾਈ ਜੀ। ਅਸੀਂ ਮੈਂ ਉੱਚੀ ਉੱਚੀ ਆਵਾਜ਼ਾਂ ਮਾਰੀਆਂ, ਕੋਈ ਹੈ ਕੋਈ ਹੈ ਕੋਈ ਨਾ। ਅਤੇ ਐਂਬੂਲੈਂਸ ਵਾਲੇ ਵਿਚਾਰੇ ਸਾਥੋਂ ਡਰਨ ਵੀ ਆਖਣਗੇ ਪ੍ਰਾਈ ਪ੍ਰਾਈਵੇਟ ਲੈ ਕੇ ਜਾਂਦੇ ਆ। ਮੈਨੂੰ ਕਹਿੰਦਾ ਬਾਈ ਪ੍ਰਾ ਮੈਂ ਕਿਹਾ ਲੈ ਕੇ ਜੇ ਲਓ ਯਾਰ, ਬੰਦੇ ਦੀ ਜਾਨ ਬਚਣੀ ਚਾਹੀਦੀ ਹੈ, ਪ੍ਰਾਈਵੇਟ ਤਾਂ ਕੋਈ ਨਹੀਂ। ਮੈਂ ਫਿਰ ਉਹ ਭੈਣ ਤੋਂ ਨੰਬਰ ਲੈ ਕੇ ਉਹਨਾਂ ਦੇ ਘਰੇ ਫੋਨ ਕਰਤਾ ਸੀ, ਬਾਈ ਨੂੰ ਦੱਸਤਾ। ਉਹਨਾਂ ਦਾ ਪਿੰਡ ਸੀਗਾ, ਆਹ ਦੇਖੋ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਨਹੀਂ, ਧੂੜ ਪਿੰਡ ਸੀ ਆਪਣਾ ਉਹਦੇ ਕੋਲੇ ਪਾਤੜਾਂ ਕੋਲੇ। ਆਹ ਦੇਖੋ ਹਸਪਤਾਲ 'ਚ ਕੋਈ ਨਾ। ਫਿਰ ਹਾਰ ਕੇ ਅਸੀਂ ਇੱਥੋਂ, ਬਾਈ ਕਹਿੰਦਾ ਇੱਕ ਸੌ ਅੱਠ ਵਾਲਾ ਕਹਿੰਦਾ ਸ਼ਾਇਦ ਹੋਵੇ। ਮੈਂ ਅੰਦਰ ਗਿਆ, ਆਵਾਜ਼ਾਂ ਮਾਰੀਆਂ, ਅੰਦਰ ਕੋਈ ਨਾ। ਤੁਸੀਂ ਦੇਖੋਗੇ, ਤੁਹਾਨੂੰ ਦਿਖਾਊਂ ਅੰਦਰ ਦਾ ਦ੍ਰਿਸ਼। ਪਾਤੜਾਂ ਕੋਲ ਧੂੜ ਪਿੰਡ ਸੀ ਬਾਈ, Addisar ਮੱਥਾ ਟੇਕਣ ਆਏ ਸੀ ਅਤੇ ਬਾਈ ਨੂੰ ਦੱਸਿਆ ਆਹ ਜਗ੍ਹਾ। ਉਹ ਕਹਿੰਦਾ ਵੀ ਭੇਜਿਆ ਤਾਂ ਇਹਨਾਂ ਨੂੰ Addisar ਸੀ, ਪਰ ਉਹ ਵਿੱਚੋਂ ਉਹਨਾਂ ਨੇ ਦੱਸਿਆ, ਕਹਿੰਦੇ ਵਿੱਚ ਬੱਚੇ ਜਿੱਦ ਕਰਨ ਲੱਗ ਗਏ, ਕਹਿੰਦੇ ਅਸੀਂ ਤਾਂ Nakoder ਮੱਥਾ ਟੇਕ ਕੇ ਆਉਣਾ, Nakoder ਵਾਪਸ ਆ ਰਹੇ ਸੀ। ਬਾਈ ਘਰੋਂ ਜਿਹੜੀ ਚੀਜ਼ ਘਰੇ ਦੱਸ ਦਿਆ ਕਰੋ ਯਾਰ, ਘਰੇ ਜ਼ਰੂਰ ਦੱਸ ਦਿਆ ਕਰੋ ਵੀ ਕਿੱਥੇ ਜਾਣਾ ਉੱਥੇ। ਆ ਦੇਖੋ ਮੈਂ ਆਵਾਜ਼ਾਂ ਮਾਰੀ ਉੱਥੇ ਹਸਪਤਾਲ 'ਚ ਕੋਈ ਨਾ। ਆਹ ਦੇਖੋ ਸਿਰਫ ਘਰੇ ਮੈਂ ਜ਼ਿਆਦਾ ਰੌਲਾ ਪਾਉਣ ਕਰਕੇ ਮਰੀਜ਼ ਜਿਹੜੇ ਕੋਈ ਉੱਥੇ ਸੀਗੇ ਵਿਚਾਰੇ ਮਾੜੇ ਮੋਟੇ ਉਹ ਆ ਗਏ। ਅਤੇ ਆਹ ਦੇਖੋ ਇੱਥੋਂ ਅਸੀਂ ਫਿਰ ਬਰੰਗ ਮੈਂ ਸਟ੍ਰੈਚਰ ਪਰਾਂ ਨੂੰ ਖਿੱਚੀ, ਪਰ ਫਿਰ ਅਸੀਂ ਕਰਨਾ ਕੀ ਜਦੋਂ ਇੱਥੇ ਕੋਈ ਹੈ ਹੀ ਨਹੀਂ ਸੀ ਬਾਈ, ਕੋਈ ਜੀਅ ਪਰਿੰਦਾ, ਨਰਸ ਨਾ, ਕਲਾਸ ਫੋਰ ਕੋਈ ਵੀ ਨਾ। ਦੇਖੋ ਯਾਰ ਐਮਰਜੈਂਸੀ ਤਾਂ ਕੁਛ ਵੀ ਹੋ ਸਕਦਾ, ਕੋਈ ਵੀ ਘਟਨਾ ਘਟ ਸਕਦੀ, ਤੇ ਧਿਆਨ ਦੇਣਾ ਚਾਹੀਦਾ ਸਾਡੀ ਸਰਕਾਰ ਨੂੰ ਵੀ ਕੋਈ ਤਾਂ ਐਮਰਜੈਂਸੀ ਕਿਸੇ ਦੀ ਤਾਂ ਡਿਊਟੀ ਹੋਣੀ ਚਾਹੀਦੀ ਹੈ ਨਾ। ਦੇਖੋ ਦੋ ਤਿੰਨ ਐਂਬੂਲੈਂਸਾਂ ਖੜ੍ਹੀਆਂ, ਮੁੰਡੇ ਸਰਕਾਰੀ ਵੀ ਖੜ੍ਹੇ ਆ, ਕੋਈ ਇਹਦੀ ਝੂਠ ਵਾਲੀ ਗੱਲ ਨਹੀਂ। Badni Lopo ਦੀ ਗੱਲ ਹੈ ਇਹ, ਅਤੇ Lopo ਸੀ ਕਿ Badni ਹੈ? Badni Badni ਸੌਰੀ ਸੌਰੀ Badni Badni Badni. ਆਹ ਬਾਈ ਐਂਬੂਲੈਂਸ ਵਾਲੇ ਕਹਿੰਦਾ ਬਾਈ ਜਾ ਜਾਓ ਦਵਾ ਦਾ ਪ੍ਰਾਈਵੇਟ। ਫਿਰ ਅਸੀਂ ਪ੍ਰਾਈਵੇਟ ਲੈ ਕੇ ਗਏ, ਉੱਥੇ ਇੱਕ ਨਵਜੋਤ ਹਸਪਤਾਲ ਆ ਉੱਥੇ, ਠੀਕ ਹੈ ਜੀ। ਅਤੇ ਆਹ ਸੀ ਵਿਚਾਰੀ ਲੇਡੀ, ਮੈਂ ਇਹਦੇ ਕੋਲ ਅੰਦਰ ਬੈਠਾ। ਆਹ ਆਹ ਮੁੰਡੇ ਇਹਨਾਂ 'ਚੋਂ ਇੱਕ ਇਨਸਾਨੀਅਤ ਆਹ ਨੌਜਵਾਨ ਆ ਬਾਈ ਜਿਹੜਾ ਆਪਦੀ ਗੱਡੀ 'ਚ ਪਕੜ ਲਿਆ ਤੇ ਸੁਣੋ ਜਵਾਨੀ।
ਕਹਿੰਦੇ ਗੱਡੀਆਂ ਕਿਹੜੀਆਂ ਸੀ?
ਹਾਂ
ਵੀ ਬਈ ਹੁਣ ਉੱਥੇ ਗੱਡੀਆਂ ਦੇਖਦੇ ਆ ਯਾਰ, ਮੁੜ ਕੇ ਹੀ ਇਹ ਐਂਬੂਲੈਂਸ।
ਹਾਂ, ਤਾਂ ਸਾਨੂੰ ਰਿਜੈਕਟ ਥਾਂ ਦਾ ਪਤਾ ਸਹੀ ਦਾ ਵੀ ਕਿੱਥੇ ਆ। ਹਾਂ
ਸਾਨੂੰ ਬਾਈ ਗੱਲ ਸੁਣ, ਅਸੀਂ ਉਹਨਾਂ ਨੂੰ ਫੋਨ ਲਾਇਆ ਇੱਕ ਸੌ ਬਾਰਾਂ ਵਾਲਿਆਂ ਨੂੰ, ਉਹਨਾਂ ਨੇ ਕਿਹਾ ਚੰਡੀਗੜ੍ਹ ਵਾਲਿਆਂ ਨੂੰ ਫੋਨ ਲਾਇਆ।
ਹਾਂ
ਚੰਡੀਗੜ੍ਹ ਵਾਲਿਆਂ ਨੇ ਫੇਰ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦੇ ਤੇਰਾ ਨਾਂ ਕੀ ਆ, ਤੂੰ ਕਿੱਥੋਂ ਆ, ਵੀ ਮੈਥੋਂ ਤੁਸੀਂ ਕੀ ਲੈਣਾ, ਪਹਿਲਾਂ ਉਹਨਾਂ ਨੂੰ ਸਾਂਭੋ ਯਾਰ, ਅਸੀਂ ਐਂਬੂਲੈਂਸਾਂ ਮੰਗੀ ਜਾਂਦੇ ਆ ਯਾਰ।
ਹਾਂ, Hayway ਅਸੀਂ ਦੱਸੀ ਜਾਂਦੇ ਆ ਭਾਈ, Badni ਤੋਂ ਅੱਗੇ ਉਹ ਆ ਯਾਰ। ਬਾਈ ਮੈਂ ਵੀ ਘੰਟਾ ਮੱਥਾ ਮਾਰਿਆ ਆ ਬਾਈ ਹੋਰੇ, ਧੰਨਵਾਦ। ਆਪਾਂ ਕਹਿੰਦੇ ਪ੍ਰਾਈਵੇਟ ਗੱਡੀਆਂ ਵਾਲੇ ਐਂ ਕਰਦੇ ਬਾਹੋ ਕਰਦੇ, ਇਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਆ।
ਬਈ ਆਪਦੀ ਗੱਡੀ 'ਚ ਲੈ ਕੇ ਆ, ਗੱਡੀ ਖੜੀ ਆ, ਆਹ ਗੱਡੀ 'ਚ ਲੈ ਕੇ ਆਏ ਬਾਈ ਮਰੀਜ਼ ਆ।
ਪ੍ਰਾਈਵੇਟ ਗੱਡੀ ਤੇ ਕਿਹੜਾ ਪਿੰਡ ਆ ਵੀਰੇ ਤੇਰਾ?
ਮੇਰੇ ਭਦੌੜ ਪਿੰਡ ਆ ਮੇਰਾ।
ਭਦੌੜ ਦਾ ਆਪਦੇ ਪ੍ਰਾਈਵੇਟ ਬਾਈ ਵਿੱਚ ਅਸੀਂ ਕਹੀ ਗਏ, ਲੋਕ ਸਾਈਡ ਤੋਂ ਸੀਸੇ ਖੋਲ ਖੋਲ ਵੀਡੀਓ ਬਣਾਉਣਾ ਤੁਰੀ ਗਏ, ਬਾਈ ਮੇਰੀ ਗੱਡੀ ਲਿਬੜ ਜੂ ਰੇ ਕਾਏ ਤੁਰ ਟਲ ਜਾ ਕਰੇ। ਹੁਣ ਇਹਨਾਂ ਨੂੰ ਅਸੀਂ ਕੀ ਕਰੀਏ? ਬਾ ਆਪਾਂ ਇਹਨਾਂ ਦੇ ਬਾਈਆਂ ਦੇ ਵੱਖ-ਵੱਖ ਇਲਜ਼ਾਮ ਲਾਉਣੇ ਆ ਵੀ ਪ੍ਰਾਈਵੇਟ ਵਾਲੇ ਐਂ ਕਰਦੇ ਬਹੁ ਕਰਦੇ, ਪਰ ਸਰਕਾਰੀ ਵਾਲੇ ਜਾਇਜ਼ ਨਹੀਂ। ਅੱਜ ਇਹਨਾਂ ਦੀ ਇਹ ਮੁੰਡਿਆਂ ਨੇ ਜਾਨ ਬਚਾਈ ਵਿਚਾਰਿਆਂ ਦੀ ਉਹਨਾਂ ਦੀ ਕਿ ਆਹ ਨਿੱਕੇ ਜਿਹੇ ਬੱਚੇ ਦੇ ਸੱਟ, ਇਹਨੂੰ ਮੋਗੇ, ਇਹਨਾਂ ਨੂੰ ਮੋਗੇ ਭੇਜਿਆ, ਇਹਨੂੰ ਮੋਗੇ ਲੈ ਕੇ ਜਾਂਦੇ ਆ ਬਾਈ।
ਆ ਜਵਾਕ ਬਾਈ, ਬਾਈ ਮੋਗੇ ਲੈ ਕੇ ਆਨੇ ਆ।
ਆਹ ਬੰਦਾ ਆਪਦੀ ਗੱਡੀ 'ਚ ਲੈ ਕੇ ਆਇਆ ਤੇ ਬਾਈ ਇਸ ਸਰਕਾਰਾਂ ਸੁਰਕਾਰਾਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਸੁਣਵਾਈ ਨਹੀਂ ਹੈਗੀ। ਆਹ ਦੇ ਨਵਜੋਤ ਹਸਪਤਾਲ ਹੈ ਜੀ, Badni ਆ ਮਾਤਾ ਦੇ ਕਾਫੀ ਸੱਟ ਹੈ, ਉਹ ਮੁੰਡੇ ਦੇ ਹਿੱਕ ਤੇ ਸੱਟ ਆ, ਬਾਕੀ ਹੋਰ ਆ। ਤੇ ਆ ਅਸੀਂ ਅ, ਸਹੀ ਇੱਕ ਵਾਰੀ ਹਸਪੀਟਲ ਪਹੁੰਚਾਤੇ ਬਈ, ਚਾਹੇ ਕੁਛ ਵੀ ਹੋਣ, ਪਰ ਅੱਜ ਬਈ ਪ੍ਰਾਈਵੇਟ ਵਾਲੇ ਨੇ ਨਜ਼ਾਰਾ ਦਿੱਤਾ ਬਈ, ਮੌਕੇ ਤੇ ਕੰਮ ਆਏ ਤੇ ਸਰਕਾਰੀ ਦੇ ਵਿੱਚ ਮੁੜ ਕੇ ਆਏ ਆ। ਉੱਥੇ ਤੁਹਾਨੂੰ ਦਿਖਾਤਾ ਸੀ, ਬਾਜਾਂ ਮਾਰੀਆਂ, ਕੋਈ ਉੱਥੇ ਜੀ ਨਾ ਪਰਿੰਦਾ। ਜੇ ਪੁੱਛਿਆ ਤਾਂ ਕਹਿੰਦੇ ਜੀ ਅੱਜ ਐਤਵਾਰ ਹੈ।
ਗੱਡੀਆਂ ਪੁੱਛਦੇ ਆ ਪਹਿਲਾਂ ਪੁਲਿਸ ਵਾਲੇ ਵੀ ਗੱਡੀ ਕਿਹੜੀ, ਵੀ ਹੁਣ ਤੁਹਾਨੂੰ ਗੱਡੀਆਂ ਦੀ ਤੁਹਾਨੂੰ ਦੱਸਿਓ ਕਿਹਦਾ Axydent ਹੋਇਆ, ਤੁਹਾਨੂੰ ਲੋਕੇਸ਼ਨ।
ਹਾਂ ਕਿ ਬਈ ਮੈਂ ਮੈਂ ਵੀ ਫੋਨ ਲਾਇਆ, ਐਂ ਪੁੱਛਦੇ ਆ ਤੁਸੀਂ ਕੌਣ ਹੋ, ਕਿੱਥੋਂ, ਕਿਹੜੀ ਗੱਡੀ ਸੀ, ਸ- ਸਹੀ ਥਾਂ ਕਿਹੜਾ ਹੈ?
ਭਗਵੰਤ ਮਾਨ ਸਾਹਿਬ ਕਹਿੰਦੇ ਐਸਐਸ, ਵੀਰੇ ਇੱਕ ਮਿੰਟ, ਭਗਵੰਤ ਮਾਨ ਕਹਿੰਦੇ ਐਸਐਸ ਵੀ ਪੁਲਿਸ ਤੁਰੀਆਂ ਫਿਰਦੀਆਂ ਗੱਡੀਆਂ।
ਹੁਣ ਸਾਨੂੰ ਬਾਹਰ ਲੈਣ ਸਹੀ ਥਾਂ ਦਾ ਕੀ ਪਤਾ। ਹਾਂ,
ਘੰਟਾ ਬਾਅਦ ਕੋਈ ਨਹੀਂ ਪਹੁੰਚਿਆ ਉੱਥੇ, ਕਿੱਥੇ ਆ ਸੜਕਾਂ ਤੇ?
ਤੂੰ ਫੋਨ ਲਾਇਆ ਸੀ ਪਹਿਲਾਂ ਬਈ?
ਹਾਂ ਬਾਈ, ਕੋਈ ਨਹੀਂ ਪਹੁੰਚਿਆ। ਲੋਕੇਸ਼ਨ ਪੁੱਛਦੇ ਆ, ਲੋਕੇਸ਼ਨ ਦੱਸਤੀ, ਮੇਰਾ ਨਾਂ ਕੀ ਆ ਬਾਈ?
ਹਾਂ,
ਮੇਰਾ ਨਾਂ ਤੁਸੀਂ ਕੀ ਲੈਣਾ ਯਾਰ, ਤੁਸੀਂ ਗੱਡੀ ਦੇ ਕੋਲ ਪਹੁੰਚੋ।
ਅੱਛਾ, ਤੁਸੀਂ ਫੋਨ ਲਾਇਆ ਇਸ ਬਾਰੇ ਪਹਿਲਾਂ, ਉਹ ਤੋਂ ਬਾਅਦ ਮੈਂ ਵੀ ਲਾਇਆ, ਮੈਨੂੰ ਮੇਰੇ ਨਾਲ ਵੀ ਸੇਮ ਹੀ ਹੋਇਆ।
ਹਾਂ ਬਾਈ।
ਆਹ ਹਾਲ ਹੈ ਜੀ ਬਾਈ, ਬਸ ਪੁੱਛੋ ਹੀ ਨਾ, ਸਿਹਤ ਸਹੂਲਤਾਂ ਦਾ ਤਾਂ ਬੁਰਾ ਹਾਲ ਹੈ, ਪ੍ਰਮਾਤਮਾ ਬਚਾਵੇ ਬਸ। ਇਲਾਜ ਲੂਜ ਕੋਈ ਨਹੀਂ।